ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀ ਠੀਕ ਹੋ ਸਾਰੇ ਜਾਣੇ? ਅੱਜ ਆਪਣਾ ਡੇਲੀ ਵੀਡੀਓ ਨੂੰ ਦਿਨ ਹੈਗਾ ਜੀ ਚੌਥਾ। ਹੋਰ ਸੁਣਾਓ ਜੀ, ਠੀਕ ਹੋ ਸਾਰੇ ਜਾਣੇ? ਕਬੂਤਰ ਕਿਵੇਂ ਨੇ ਜੀ ਸਭ ਦੇ ਬੱਚੇ? ਆਹ ਦਿਨਾਂ 'ਚ ਆ ਕੇ ਵੀ ਬੱਚਿਆਂ ਦੀਆਂ ਅੱਖਾਂ ਉੱਖਾਂ ਬਹੁਤ ਆਉਂਦੀਆਂ ਨੇ, ਬੜਾ ਆਪਣੇ ਕਬੂਤਰਾਂ ਦੀ ਗੌਰ ਕਰਿਓ, ਠੀਕ ਹੈ ਜੀ। ਤੇ ਫਿਣਸੀਆਂ ਵੀ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਹਾਂ, ਅੱਖਾਂ 'ਤੇ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ, ਆਪਾਂ ਪਾਈ ਹੋਈ ਵੀਡੀਓ, ਜੇ ਕਹੋ ਤਾਂ ਦੁਬਾਰਾ ਵੀ ਪਾ ਦਾਂਗੇ, ਠੀਕ ਆ ਜੀ। ਅਤੇ ਮੱਛਰਾਂ ਤੋਂ ਵੀਰੇ, ਮੱਛਰਾਂ ਕਰਕੇ ਹੀ ਹੁੰਦੀਆਂ ਨੇ ਜਿਹੜੀਆਂ ਫਿਣਸੀਆਂ ਹੁੰਦੀਆਂ ਨੇ। ਅਤੇ ਫਿਣਸੀਆਂ ਤੋਂ ਤੁਸੀਂ ਆਪਣੇ ਉਹ ਲਾ ਸਕਦੇ ਹੋ, ਜਿਵੇਂ ਆਲ ਆਊਟ ਹੋ ਗਿਆ ਜੀ, ਕਛੂਆ ਹੋ ਗਿਆ, ਇੱਕ ਧੂਫ ਜਿਹੀ ਮਿਲਦੀ ਹੁੰਦੀ ਆ, ਉਹ ਲਾ ਸਕਦੇ ਹੋ ਜੀ। ਇਹਨਾਂ ਨਾਲ ਖੁੱਡਿਆਂ ਦੇ ਵਿੱਚ ਮੱਛਰ ਨਹੀਂ ਆਉਂਦਾ ਅਤੇ ਰਾਤ ਨੂੰ ਖੁੱਡੇ ਘੱਟ ਖੋਲ੍ਹਿਆ ਕਰੋ, ਥੋੜ੍ਹੇ ਜਿਹੇ ਬੰਦੇ ਰਹਿਣ, ਠੀਕ ਹੈ ਜੀ। ਚਲੋ ਵੀਰੇ, ਅੱਜ ਤੁਹਾਨੂੰ ਦਿਖਾਉਂਦੇ ਆਪਾਂ ਆਪਣੇ ਬੱਚੇ ਜਿਹੜੇ ਅੱਜ ਹੋ ਗਏ 15 ਦਿਨਾਂ, 16 ਦਿਨਾਂ ਦੇ ਬੱਚੇ, ਠੀਕ ਹੈ ਜੀ। ਆ ਰਹੇ ਆਪਣੇ 16-16 ਦਿਨਾਂ ਦੇ ਬੱਚੇ ਅੱਜ। ਇਹ ਹੋ ਗਏ ਅੱਜ 16-16 ਦਿਨਾਂ ਦੇ, ਠੀਕ ਹੈ ਜੀ। ਇਹਨਾਂ ਨੂੰ ਵੀਰੇ ਅੱਜ ਆਪਾਂ ਨੇ 1-1 ml ਦੇਣੀ ਹੈ ਜੀ ਪਾਵਰ ਜੈਲ, ਠੀਕ ਹੈ ਜੀ। ਮੈਨੇ ਸਿਰਿੰਜ ਪੁੱਤ ਇੱਧਰ ਪਈ ਸੀਗੀ ਆਪਣੇ, ਨਹੀਂ ਆਹ ਨਹੀਂ ਠੀਕ ਹੈਗੀ, ਅੰਦਰਲੇ ਪਾਸੇ ਕੱਢ ਕੇ ਲੈ ਗਿਆ, ਅੰਦਰਲੇ ਪਾਸੇ ਟੰਗੀ ਹੋਈ ਆ ਮੇਰੀ ਸਿਰਿੰਜ। ਇਹਦੇ ਮੂਹਰੇ ਨਿੱਪਲ ਨਹੀਂ ਹੈਗਾ ਮੰਨੇ, ਕਿਆ ਇਹਦੇ ਮੂਹਰੇ ਨਿੱਪਲ ਲਾ ਲਾ ਫਿਰ, ਉਹ ਨਿੱਪਲ ਲਾ ਲਾ ਇਹਦੇ ਮੂਹਰੇ ਹਰੀ ਸਿਰਿੰਜ ਤੋਂ ਉਤਾਰ ਕੇ। ਹਾਂ,
ਆਈ ਇਹਦੇ ਨਾਲ ਦੇ ਦਿੰਦਾ।
ਅੱਜ ਹੋ ਗਏ ਜੀ ਇਹ 15-15 ਦਿਨ। ਪੁੱਤ ਜਿਹੜਾ ਕੰਮ ਕਹਿੰਦਾ ਨਾ ਉਹ ਕਰੀਦਾ ਹੁੰਦਾ, ਉਹਦੇ ਮੂਹਰੇ ਲਾ, ਉਹਦੇ ml ਵਧੀਆ ਦਿਖਦੇ ਨੇ, ਉਹ 'ਤੇ ml ਦਿਖਦਾ ਨਹੀਂ ਹੈਗਾ। ਬੱਚੇ ਨੇ ਟੌਰੀ ਕਾਲੀ ਕੀਤੀ ਹੋਈ ਇਹਨੇ, ਕਿਤੇ ਕਿਤੇ ਛਿੱਟ ਰਹਿ ਜਾਣਾ ਇਹ ਬੱਚੇ ਦੇ। ਇਹਨਾਂ ਨੂੰ ਦੇ ਕੇ 1 ml power gel, ਉਹ ਤੋਂ 15-15 ਦੇ ਇਹਨਾਂ ਨੂੰ ਛੋਲੇ।
ਹੋਰ ਸੁਣਾਓ ਜੀ। ਬੱਚਿਆਂ ਨੂੰ ਪਾਵਰ ਜੈਲ ਦੇਣ ਦਾ ਫਾਇਦਾ ਤੁਹਾਨੂੰ ਵੀ ਪਤਾ ਹੀ ਆ ਜੀ। ਜੇ ਆਪਾਂ ਬੱਚਿਆਂ ਨੂੰ ਪਾਵਰ ਜੈਲ ਦਿੰਦੇ ਹਾਂ ਜੀ, ਇੱਕ ਤਾਂ ਬੱਚਿਆਂ ਨੂੰ ਛੇਤੀ ਬਿਮਾਰੀ ਨਹੀਂ ਕੋਈ ਲੱਗਦੀ ਹੈਗੀ, ਦੂਜਾ ਤੰਦਰੁਸਤ ਰਹਿੰਦੇ ਨੇ ਜੀ। ਜੇ ਬਿਮਾਰ ਬਮੂਰ ਹੋਣਗੇ ਜੀ, ਸੈੱਟ ਹੋ ਜਾਣਗੇ। ਠੀਕ ਹੈ ਜੀ। 1-1 ml ਦੇਣੀ ਆ ਮਨੇ ਇਹ। ਬਸ ਬਹੁਤ ਆ। ਪਰ ਬਾਅਦ ਚੋਂ ਦੇਈ ਦੀ ਹੁੰਦੀ ਆ ਬੰਦੇ ਪਾਵਰ ਜੈਲ। ਚੱਲ ਕੋਈ ਨਹੀਂ, ਦੇ ਦੇ ਹੁਣ ਦੋਨਾਂ ਨੂੰ, ਦੇ ਦੇ, ਦੇ ਦੇ, ਕੋਈ ਨਹੀਂ। ਬਹੁਤ ਆ। ਤੁਸੀਂ ਵੀ ਦੇ ਸਕਦੇ ਹੋ ਵੀਰੇ ਬੱਚਿਆਂ ਨੂੰ, ਛੋਟਿਆਂ ਨੂੰ। ਇਹਦੇ ਨਾਲ ਇੱਦਾਂ ਜੀ ਕੋਈ ਬਿਮਾਰ ਠਮਾਰ ਹੋਵੇ, ਠੀਕ ਹੋ ਜਾਂਦਾ। ਊਂ ਵੀ ਵਧੀਆ ਹੀ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ।
ਟੈਂਕੀ ਬੰਦ ਕਰਾ ਦੇ, ਬਾਹਰ ਆ ਜਾਣਾ ਪਾਣੀ।
ਠੀਕ ਹੈ ਜੀ।
ਬੜੀ ਮੰਮੀ, ਟੈਂਕੀ ਬੰਦ ਕਰ ਦੀ।
ਹੋਰ ਸੁਣਾਓ ਜੀ, ਠੀਕ ਠਾਕ?
ਮੰਮੀ, ਟੈਂਕੀ ਬੰਦ ਕਰ ਦੇ।
ਦੇ ਮਾਨੇ, ਛੇਤੀ ਕਰ, ਵੀਡੀਓ ਲੰਬੀ ਹੁੰਦੀ ਜਾਂਦੀ ਹੈ। ਦੇ ਇਹਨੂੰ, ਇਹਨੂੰ ਪੁੱਤ, ਇਹਨੂੰ ਨਾਲ ਵਾਲੇ ਨੂੰ ਦੇਣੇ ਨੇ। ਇਹਨੂੰ ਵੀ ਦੇ ਤੇ ਜੀ ਪਾਵਰ ਜੈਲ। ਹੁਣ ਇਹਨੂੰ ਛੋਲੇ ਦੇ ਦੇ 15 15। ਹੋਰ ਸੁਣਾਓ, ਠੀਕ ਠਾਕ? ਮਾਨੇ ਪੁੱਤ, ਕੀ ਗਿਣੀ ਜਾਣਾ ਤੂੰ, ਦੇ ਦੇ ਇਹਨਾਂ ਨੂੰ। ਵੀਡੀਓ ਲੰਬੀ ਹੁੰਦੀ ਹੈ ਯਾਰ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੀ ਡੇਲੀ ਸਾਡੇ ਵੀਡੀਓ ਦੇਖੋ ਤੇ ਲਾਈਕ ਸ਼ੇਅਰ ਕਰੋ। ਠੀਕ ਹੈ ਜੀ, ਹਜੇ ਆਪਾਂ ਨੂੰ ਐਡਾ ਹਿਸਾਬ ਤਾਂ ਹੈ ਨਹੀਂ ਚਲੋ ਬਣਾਉਣ ਦਾ, ਜਿਵੇਂ ਵੀ ਹੁੰਦਾ ਆਪਾਂ ਬਣਾਈ ਜਾਂਦੇ ਹਾਂ। ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਛੋਟੇ ਬੱਚੇ ਹੋ